ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ ਕਿ ਜੋ 19 ਤਰੀਕ ਨੂੰ ਕਿਸਾਨਾਂ ਨੂੰ Bhagwant Mann ਸਰਕਾਰ ਨੇ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਕੇਂਦਰੀ ਮੰਤਰੀਆਂ ਦੇ ਨਾਲ ਜੋ ਮੀਟਿੰਗ ਕਰਵਾ ਰਹੀ ਸੀ, ਉਹਦੇ ਵਿੱਚ ਉਹਨਾਂ ਨੂੰ ਰਸਤੇ ਵਿੱਚ ਆਉਂਦਿਆਂ ਹੋਇਆਂ ਡਿਟੇਨ ਕੀਤਾ, ਉਸ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਬੰਦ ਕਰਿਆ। ਜੇਲ੍ਹਾਂ ਦੇ ਵਿੱਚ ਬੰਦ ਕਰਨ ਤੋਂ ਬਾਅਦ ਜੋ ਪਿਛਲੇ 13 ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ MSP ਤੇ ਹੋਰ ਗਰੰਟੀ ਕਾਨੂੰਨ ਦੇ ਲਈ ਵੱਖ-ਵੱਖ ਮੰਗਾਂ ਨੂੰ ਲੈ ਕੇ ਜੋ ਕਿਸਾਨ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਜਬਰੀ ਰਾਤ ਦੇ ਸਮੇਂ ਉੱਥੋਂ ਉਠਾਇਆ ਗਿਆ। ਸੋ ਇਸ ਵਿੱਚ Bhagwant Mann ਸਰਕਾਰ ਦਾ ਜੋ ਦੋਹਰਾ ਚਿਹਰਾ ਸੀ, ਕਿਸਾਨਾਂ ਦੇ ਨਾਲ ਪਿੱਠ ਦੇ ਵਿੱਚ ਛੁਰਾ ਮਾਰ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਹੈ। ਸੋ ਇਸ ਕਾਰਵਾਈ ਦੀ ਇੰਡੀਅਨ ਫਾਰਮਰਸ ਐਸੋਸੀਏਸ਼ਨ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਅਤੇ ਉਸ ਦਾ ਸਖਤ ਵਿਰੋਧ ਕਰਦੀ ਹੈ ਕਿ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਿਆ। ਸਾਡਾ ਜੋ ਸ਼ਾਂਤਮਈ ਧਰਨਾ ਚੱਲਦਾ ਸੀ, ਜਿਸ ਦਾ ਸਾਨੂੰ ਕਾਨੂੰਨੀ ਤੌਰ ਤੇ ਅਧਿਕਾਰ ਹੈ ਤੇ ਹੱਕ ਵੀ ਹੈ, ਉਹਦਾ ਅਸੀਂ ਉੱਥੇ ਧਰਨਾ ਲਾਇਆ ਸੀ, ਉਸ ਨੂੰ ਜਬਰੀ ਉਠਾਇਆ ਗਿਆ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿਰੋਧ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਰਣਨੀਤੀ ਬਣਾ ਕੇ ਜੋ ਵੀ ਹੋਊਗਾ ਉਸ ਨੂੰ ਅੱਗੇ ਵਧਾਇਆ ਜਾਊਗਾ। ਅਸੀਂ ਇਸ ਤਰ੍ਹਾਂ ਦੀਆਂ ਸਰਕਾਰ ਦੀਆਂ ਕੋਝੀਆਂ ਹਰਕਤਾਂ ਤੋਂ ਉਹਨਾਂ ਨੂੰ ਖਬਰਦਾਰ ਕਰਦੇ ਹਾਂ ਤੇ ਖਬਰਦਾਰ ਕਰਦੇ ਹੋਏ ਕਹਿੰਦੇ ਹਾਂ ਕਿ ਐਸੀਆਂ ਕੋਝੀਆਂ ਹਰਕਤਾਂ ਕਰਨ ਤੋਂ ਸਰਕਾਰ ਗੁਰੇਜ਼ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਵਪਾਰੀ ਤਾਂ ਖੁਸ਼ ਹੋਏ ਨੇ, ਵਪਾਰੀ ਕਹਿੰਦੇ ਸਾਨੂੰ ਨੁਕਸਾਨ ਬਹੁਤ ਹੁੰਦਾ ਸੀ।
ਇਹ ਕਹਿਣ ਦੀਆਂ ਗੱਲਾਂ ਨੇ, ਸਰਕਾਰ ਆਪਸ ਦੇ ਵਿੱਚ ਵਪਾਰੀ ਨੂੰ ਅਤੇ ਕਿਸਾਨ ਨੂੰ ਲੜਾ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਸਾਨੂੰ ਇੱਥੇ ਆਉਣ ਦੇ ਵਿੱਚ ਜੋ ਨਿਵੇਸ਼ ਕਰਨਾ ਚਾਹੁੰਦੇ ਸੀ ਉਹਦੇ ਵਿੱਚ ਦਿੱਕਤ ਆਉਂਦੀ ਹੈ। ਪਿਛਲੇ 3 ਸਾਲਾਂ ਦੇ ਵਿੱਚ ਕਿੰਨਾ ਕੁ ਨਿਵੇਸ਼ ਆ ਗਿਆ? ਇਹ ਸਰਕਾਰ ਵਪਾਰੀ ਨੂੰ ਅਤੇ ਕਿਸਾਨ ਨੂੰ ਆਪਸ ਦੇ ਵਿੱਚ ਭਾਈਚਾਰੇ ਨੂੰ ਲੜਾ ਕੇ ਆਪਣੀਆਂ ਵੋਟਾਂ ਦੀਆਂ ਰੋਟੀਆਂ ਸੇਕਣੀਆਂ ਚਾਹੁੰਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾਂ ਚ ਆਉਣ ਵਾਲੀਆਂ ਨੇ, ਉਸ ਕਰਕੇ ਸਾਰਾ ਸਰਕਾਰ ਕਰ ਰਹੀ ਹੈ।
ਇੱਕ ਜਿਵੇਂ ਤੁਹਾਨੂੰ ਮਿਲਣ ਵਾਸਤੇ, ਮੀਟਿੰਗ ਵਾਸਤੇ ਬੁਲਾਇਆ ਗਿਆ ਸੀਗਾ, ਪਿੱਛੋਂ ਤੁਹਾਨੂੰ ਕਹਿਣਾ ਮੈਂ ਕਿਸਾਨਾਂ ਨੂੰ ਉੱਥੇ ਜਬਰਨ ਉਠਾ ਕੇ ਤੇ ਹੁਣ ਅੱਗੇ ਨਾਲ ਮੀਟਿੰਗਾਂ ਤੇ ਜਾਓਗੇ ਤੁਸੀਂ, ਇਸ ਤਰ੍ਹਾਂ ਕਿ ਕੋਈ ਪਲੈਨਿੰਗ ਕਰਕੇ ਜਾਓਗੇ?
ਨਹੀਂ, ਹਜੇ ਫਿਲਹਾਲ ਸਾਡੀ ਇਹਨਾਂ ਦੇ ਸਰਕਾਰ ਦੇ ਨਾਲ ਜੋ ਵੀ ਹੋਊਗਾ ਕੋਈ ਮੀਟਿੰਗ ਦਾ ਸੱਦਾ ਨਹੀਂ ਹੈਗਾ, ਨਾ ਹੀ ਅਸੀਂ ਜਾਵਾਂਗੇ। ਜਦੋਂ ਤੱਕ ਸਾਡੀ ਸੀਨੀਅਰ ਲੀਡਰਸ਼ਿਪ ਜੋ ਵੀ ਆਦੇਸ਼ ਦੇਊਗੀ ਉਸ ਦੇ ਮੁਤਾਬਕ ਜਿਵੇਂ ਹੋਊਗਾ ਉਸ ਤੋਂ ਅੱਗੇ ਰਣਨੀਤੀ ਤਿਆਰ ਕੀਤੀ ਜਾਊਗੀ।
ਸਤਨਾਮ ਬਹਿਰੂ ਅੰਦਰ ਨੇ, ਉਹਨਾਂ ਕੀ ਸੁਨੇਹਾ ਤੁਹਾਡੇ ਕੀ?
ਸਰਦਾਰ ਸਤਨਾਮ ਸਿੰਘ ਜੀ ਬਹਿਰੂ ਅੰਦਰ ਨੇ, ਉਹਨਾਂ ਨਾਲ ਕੱਲ੍ਹ ਵੀ ਪਰਸੋਂ ਵੀ ਮੁਲਾਕਾਤ ਹੋਈ ਹੈ। ਉੱਥੇ ਜਿੰਨੇ ਵੀ ਹੋਰ ਲੀਡਰ ਮਿਲੇ, ਸਰਦਾਰ ਸਰਵਨ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਹੋਰ ਵੀ ਸੀਨੀਅਰ ਲੀਡਰ ਕਾਕਾ ਸਿੰਘ ਕੋਟੜਾ, ਉਹਨਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਸਾਨੂੰ ਮਾਣ ਹੈ ਕਿ ਇੱਕ 80 85 ਸਾਲਾਂ ਦਾ, 87 ਸਾਲਾਂ ਦਾ ਬਜ਼ੁਰਗ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ, ਜਿਹੜਾ ਕਿ ਕਹਿੰਦਾ ਜੇਲ੍ਹ ਦੇ ਵਿੱਚੋਂ ਮੇਰੀ ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ, ਭਾਵੇਂ ਮੈਨੂੰ ਜਿੰਨੀ ਦੇਰ ਅੰਦਰ ਸਰਕਾਰ ਡੱਕਣਾ ਚਾਹੇ ਡੱਕ ਲਵੇ, ਭਾਵੇਂ ਮੇਰੀ ਅੰਦਰ ਸ਼ਹਾਦਤ ਹੋ ਜਾਵੇ, ਪਰ ਮੈਂ ਉੱਥੋਂ ਆਪਣੀ ਜ਼ਮਾਨਤ ਨਹੀਂ ਕਰਵਾਉਣੀ। ਜਦੋਂ ਸਰਕਾਰ ਆਪਣੀ ਮਰਜ਼ੀ ਨਾਲ ਛੱਡੂਗੀ ਉਦੋਂ ਅਸੀਂ ਬਾਹਰ ਆਵਾਂਗੇ। ਸੋ ਸਾਰੇ ਲੀਡਰ ਚੜ੍ਹਦੀ ਕਲਾ ਦੇ ਵਿੱਚ ਨੇ।
ਆਉਣ ਵਾਲੇ ਚੋਣਾਂ ਵੀ ਆ ਰਹੀਆਂ ਲੁਧਿਆਣੇ, ਉਪ ਚੋਣਾਂ ਵੀ ਹੋ ਰਹੀਆਂ, ਉਹਨਾਂ ਲਈ ਕੋਈ ਰਣਨੀਤੀ ਆਪਣੀ ਕਰੋਗੇ?
ਫਿਲਹਾਲ ਤਾਂ ਅਜੇ ਆਪਣੀ ਹੋਣੀ, ਜਿਵੇਂ ਹੀ ਹੋਊਗਾ ਸਾਡੀ ਲੀਡਰਸ਼ਿਪ ਜਦੋਂ ਬਾਹਰ ਆ ਗਈ, ਜਿਵੇਂ ਵੀ ਸਾਡੀ ਲੀਡਰਸ਼ਿਪ ਕਹੂਗੀ, ਅਗਰ ਜਿਸ ਤਰ੍ਹਾਂ ਵੀ ਸਰਕਾਰ ਦਾ ਵਿਰੋਧ ਹੋਇਆ ਅਸੀਂ ਉਹ ਡਟ ਕੇ ਕਰਾਂਗੇ। ਕਿਸੇ ਚੀਜ਼ ਤੋਂ ਅਸੀਂ ਡਰਨ ਵਾਲੇ ਨਹੀਂ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਾਂਗੇ।